ਹੁਣ ਬੇਟੇ ਦੀ ਫੀਸ ਸਾਰੀ ਰੁਕੀ ਪਈ ਆ।
ਮੈਂ ਪਹਿਲਾਂ ਸਿਲਾਈ ਦਾ ਕਰਦਾ ਬਾਬਾ ਜੀ, ਇਸ ਵਕਤ ਫਰੀ ਹਾਂ ਜੀ।
ਹੁਣ ਕਿਉਂ ਨਹੀਂ ਕਰਦੇ?
ਹੁਣ ਜੀ ਸਿਲਾਈ ਦਾ ਕੰਮ ਇਹ ਹੈ, ਜੇ ਪਹਿਲਾਂ ਮੈਂ ਦੁਕਾਨ ਪਾਈ ਸੀ, ਉੱਥੇ ਉਹਨਾਂ ਦਾ ਕਿਰਾਇਆ ਸੀ 4000 ਰੁਪਏ ਜੀ, ਅਤੇ ਦੋ ਮਸ਼ੀਨਾਂ ਸੀ ਮੇਰੇ ਕੋਲ, ਇੱਕ ਮਸ਼ੀਨ ਮੈਂ ਛੱਡ ਕੇ ਫਿਰ ਕਿਰਾਇਆ ਦੇ ਕੇ ਅਤੇ ਵਾਪਸ ਮੁੜਿਆ ਸੀਗਾ ਜੀ, ਕੰਮ ਨਹੀਂ ਚੱਲਿਆ ਸੀਗਾ ਜੀ।
ਮੈਂ ਹੀ ਜਿਹੜਾ ਮਾੜਾ ਮੋਟਾ ਕੰਮ ਕਰਦੀ ਹਾਂ, ਘਰਾਂ 'ਚ ਕਰੇ ਆਉਂਦੇ ਆ, ਉਧਰੋਂ ਜਿਹੜਾ ਕੁਛ ਮਿਲ ਜਾਂਦਾ ਆਪਾਂ ਨੂੰ ਕੋਈ, ਚੱਲ ਮਾੜਾ ਮੋਟਾ ਜਿਹੜੇ ਪੈਸੇ ਦੇ ਦਿੰਦੇ ਉਸੇ ਨਾਲ ਗੁਜ਼ਾਰਾ ਚੱਲੀ ਜਾਂਦਾ। ਤੇ ਇਹੀ ਪਰੇਸ਼ਾਨੀ ਹੋ ਜਾਂਦੀ ਆ ਵੀ ਹੁਣ ਕੀ ਕਰਾਂਗੇ, ਵੀ ਬੱਚੇ ਵੀ ਮੰਗਦੇ ਆ, ਆਪ ਤੇ ਚੱਲ ਕੱਟ ਲਈਦੀ ਆ ਭੁੱਖ ਤੇ ਵੀ ਤਾਂ। ਵੇਲੇ ਤਾਂ ਹੁਣ ਐ ਹੋ ਜਾਂਦੀ ਵੀ ਇਹਨੋਂ ਤਾਂ ਰੱਬਾ ਮੌਤ ਦੇ ਦੇ, ਵੀ ਅਸੀਂ ਔਖੇ ਹੋ ਜਾਂਦੇ ਆ ਸਾਰੇ ਜਣੇ।
ਨਾ ਫਰਸ਼ਾਂ ਲੱਗੀਆਂ।
ਕੁਛ ਵੀ ਨਹੀਂ ਵੀਰੇ, ਜਦ ਸਾਡਾ ਬਾਥਰੂਮ ਦੀ ਵੀ ਹਾਲ ਇੰਨੀ ਮਾੜੀ ਅੱਗੇ ਤੇ ਵੀ ਬਾਥਰੂਮ 'ਚ ਅੱਗੇ ਤਾਂ ਲੈਟਰਿੰਗ ਵਾਲੇ ਤੇ ਨਹਾ ਲਈਦਾ ਸੀਗਾ, ਹੁਣ ਮਾੜੀ ਜਿਹੀ ਉਹ 'ਚ ਤਰਪਾਲ ਵਿਛਾ ਕੇ ਤੇ ਨਹਾਉਣ ਜੋਗਾ ਬੱਚੇ ਹਾਰ ਕੇ ਉਹ 'ਚ ਤਰਪਾਲ ਵਿਛਾ ਕੇ ਤੇ ਫਿਰ ਅਸੀਂ ਉਹ 'ਚ ਬਾਥਰੂਮ 'ਚ ਨਹਾਉਂਦੇ ਆ।
ਵੀਰ ਜੀ ਅਪਾਹਿਜ ਹਨ ਅਤੇ ਕਿਰਤ ਕਰਨੀ ਚਾਹੁੰਦੇ ਹਨ। ਜ਼ਿਲ੍ਹਾ ਫਰੀਦਕੋਟ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਇਹ ਵੀਰ ਪਹਿਲਾਂ ਸਿਲਾਈ ਦਾ ਕੰਮ ਕਰਦੇ ਸੀ, ਕੰਮ ਨਹੀਂ ਚੱਲਿਆ, ਦੁਕਾਨ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ, ਅਖੀਰ ਨੂੰ ਇੱਕ ਮਸ਼ੀਨ ਵੇਚਣੀ ਪਈ। ਵੀਰ ਜੀ ਦੇ ਦੋ ਬੱਚੇ ਆ, ਦੋਵੇਂ ਸਰਕਾਰੀ ਸਕੂਲ 'ਚ ਪੜ੍ਹਦੇ ਆ, ਪਰ ਪਿਛਲੇ ਕਈ ਮਹੀਨਿਆਂ ਦੀ ਫੀਸ ਆ ਜਿਹੜੀ ਉਹ ਪੈਂਡਿੰਗ ਆ, ਜਿਹੜੀ ਹਜੇ ਤੱਕ ਨਹੀਂ ਦਿੱਤੀ ਗਈ। ਭੈਣ ਘਰਾਂ 'ਚ ਕੰਮ ਕਰਦੀ ਹੈ, ਉਹਦੇ ਨਾਲ ਤਾਂ ਦੁੱਧ ਅਤੇ ਸਬਜ਼ੀ ਮਸਾਂ ਆਉਂਦੀ ਹੈ। ਕੁਝ ਸਮਾਂ ਪਹਿਲਾਂ NRI ਵੀਰਾਂ ਵੱਲੋਂ ਵੀਰ ਜੀ ਹੋਰਾਂ ਨੂੰ ਕਮਰੇ ਬਣਾ ਦਿੱਤੇ ਗਏ ਸੀ, ਪਰ ਨਾ ਤਾਂ ਉਹਨਾਂ ਕਮਰਿਆਂ ਨੂੰ ਹਜੇ ਤੱਕ ਦਰਵਾਜ਼ੇ ਲੱਗੇ, ਨਾ ਉਹਨਾਂ ਦੀ ਬਿਜਲੀ ਫਿਟਿੰਗ ਹੋਈ ਅਤੇ ਨਾ ਹੀ ਫਰਸ਼ਾਂ ਪਈਆਂ। ਬਾਥਰੂਮ ਦੀ ਹਾਲਤ ਵੀ ਬਹੁਤ ਮਾੜੀ ਹੈ, ਸਾਨੂੰ ਤਰਪਾਲ ਵਿਛਾ ਕੇ ਨਹਾਉਣਾ ਪੈਂਦਾ। ਵੀਰ ਜੀ ਕਹਿੰਦੇ ਬਸ ਮੇਰੀ ਸੰਗਤ ਅੱਗੇ ਇੱਕੋ ਬੇਨਤੀ ਹੈ ਕਿ ਮੈਨੂੰ ਈ-ਰਿਕਸ਼ਾ ਲੈ ਦਿਓ ਤਾਂ ਕਿ ਮੈਂ ਕਿਰਤ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਸਕਾਂ। ਆਪਾਂ ਨੂੰ ਆਪਣੇ ਗੁਰਸਿੱਖ ਵੀਰ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।